ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਪਾਠ ਦੂਸਰਾ ਸ਼ੁਰੂ ਕਰਦੇ ਹਾਂ ਜੀ, ਸੱਚੇ ਮਿੱਤਰ। ਬੱਚਿਓ, ਤੁਸੀਂ ਜੰਗਲੀ ਜਾਨਵਰਾਂ ਅਤੇ ਪੰਛੀਆਂ ਬਾਰੇ ਤਾਂ ਸੁਣਿਆ ਹੀ ਹੋਵੇਗਾ। ਅੱਜ ਮੈਂ ਤੁਹਾਨੂੰ ਜੰਗਲੀ ਜਾਨਵਰ ਹਿਰਨ, ਚੂਹੇ ਅਤੇ ਪੰਛੀ ਕਾਂ ਦੀ ਸੱਚੀ ਮਿੱਤਰਤਾ ਦੀ ਇੱਕ ਕਹਾਣੀ ਸੁਣਾਉਂਦਾ ਹਾਂ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ ਕਿ ਇੱਕ ਜੰਗਲ ਵਿੱਚ ਰਹਿੰਦੇ ਹਿਰਨ, ਚੂਹੇ ਅਤੇ ਕਾਂ ਦੀ ਦੋਸਤੀ ਹੋ ਗਈ। ਉਹ ਤਿੰਨੋਂ ਅਸਲ ਵਿੱਚ ਇੱਕ ਦੂਜੇ ਦੇ ਪੱਕੇ ਸਾਥੀ ਸਨ ਤੇ ਹਰ ਮੁਸੀਬਤ ਸਮੇਂ ਇੱਕ ਦੂਜੇ ਦਾ ਸਾਥ ਨਿਭਾਉਂਦੇ ਸਨ। ਬਦਕਿਸਮਤੀ ਨਾਲ ਇੱਕ ਦਿਨ ਹਿਰਨ ਸ਼ਿਕਾਰੀ ਦੇ ਜਾਲ ਵਿੱਚ ਫਸ ਗਿਆ। ਹਿਰਨ ਵਿਚਾਰਾ ਬਹੁਤ ਦੁਖੀ ਹੋਇਆ। ਐਨੇ ਨੂੰ ਕਾਂ ਉੱਡਦਾ ਹੋਇਆ ਉੱਥੇ ਪਹੁੰਚਿਆ। ਕਾਂ ਨੇ ਹਿਰਨ ਨੂੰ ਜਾਲ ਵਿੱਚ ਵੇਖਿਆ ਤਾਂ ਪਰੇਸ਼ਾਨ ਹੋ ਕੇ ਪੁੱਛਣ ਲੱਗਾ, "ਤੂੰ ਇੱਥੇ ਕਿਵੇਂ ਫਸ ਗਿਆ?" ਹਿਰਨ ਦਾ ਦੁੱਖ ਨਾਲ ਗਲਾ ਭਰ ਆਇਆ ਤੇ ਉਹ ਕੁਝ ਬੋਲ ਨਾ ਸਕਿਆ। ਕਾਂ ਨੇ ਉਸ ਨੂੰ ਹੌਸਲਾ ਦਿੰਦਿਆਂ ਕਿਹਾ, "ਤੂੰ ਦੁਖੀ ਨਾ ਹੋ, ਮੈਂ ਕੁਝ ਸੋਚਦਾ ਹਾਂ।" ਕਾਂ ਕਾਹਲੀ-ਕਾਹਲੀ ਉੱਡ ਕੇ ਚੂਹੇ ਨੂੰ ਲੱਭਣ ਲੱਗਾ। ਥੋੜ੍ਹੀ ਦੂਰੀ 'ਤੇ ਉਸ ਨੂੰ ਚੂਹਾ ਨਜ਼ਰ ਆ ਗਿਆ। ਉਸ ਨੇ ਚੂਹੇ ਨੂੰ ਕਿਹਾ, "ਆਪਣਾ ਯਾਰ ਹਿਰਨ ਮੁਸੀਬਤ ਵਿੱਚ ਫਸ ਗਿਆ ਹੈ।" ਚੂਹਾ ਇਹ ਸੁਣ ਕੇ ਘਬਰਾ ਕੇ ਪੁੱਛਣ ਲੱਗਾ, "ਕਿੱਥੇ ਹੈ ਉਹ?" ਕਾਂ ਉਸ ਨੂੰ ਉੱਥੇ ਲੈ ਗਿਆ ਜਿੱਥੇ ਹਿਰਨ ਜਾਲ ਵਿੱਚ ਫਸਿਆ ਹੋਇਆ ਸੀ। ਚੂਹੇ ਨੇ ਜਾਂਦਿਆਂ ਹੀ ਜਾਲ ਦੀਆਂ ਤੰਦਾਂ ਆਪਣੇ ਤਿੱਖੇ ਦੰਦਾਂ ਨਾਲ ਕੱਟਣੀਆਂ ਸ਼ੁਰੂ ਕਰ ਦਿੱਤੀਆਂ। ਅਜੇ ਚੂਹਾ ਜਾਲ ਕੱਟ ਹੀ ਰਿਹਾ ਸੀ ਕਿ ਕਾਂ ਨੇ ਸ਼ਿਕਾਰੀ ਨੂੰ ਦੂਰੋਂ ਆਉਂਦੇ ਵੇਖ ਲਿਆ। ਉਸ ਨੇ ਚੂਹੇ ਤੇ ਹਿਰਨ ਨੂੰ ਸ਼ਿਕਾਰੀ ਦੇ ਆਉਣ ਬਾਰੇ ਦੱਸਿਆ। ਜਾਲ ਅੱਧਾ ਕੱਟਿਆ ਜਾ ਚੁੱਕਾ ਸੀ, ਇਸ ਲਈ ਹਿਰਨ ਦੇ ਜ਼ੋਰ ਲਗਾਉਂਦਿਆਂ ਹੀ ਉਹ ਟੁੱਟ ਗਿਆ ਤੇ ਹਿਰਨ ਆਜ਼ਾਦ ਹੋ ਗਿਆ। ਹਿਰਨ ਤੇ ਚੂਹਾ ਜਲਦੀ ਨਾਲ ਉੱਥੋਂ ਨੱਸ ਗਏ। ਇਸ ਤਰ੍ਹਾਂ ਕਾਂ ਅਤੇ ਚੂਹੇ ਦੇ ਯਤਨਾਂ ਨਾਲ ਹਿਰਨ ਦੀ ਜਾਨ ਬਚ ਗਈ। ਇੱਕ ਤਰ੍ਹਾਂ ਬੱਚਿਓ, ਸੱਚਾ ਮਿੱਤਰ ਉਹੀ ਹੁੰਦਾ ਹੈ ਜੋ ਮੁਸੀਬਤ ਵੇਲੇ ਸਾਡੇ ਕੰਮ ਆਉਂਦਾ ਹੈ। ਇਹ ਸੀ ਜੀ ਸਾਡੀ ਅੱਜ ਦੀ ਪਿਆਰੀ ਜਿਹੀ ਕਹਾਣੀ, ਜਿਸ ਦਾ ਨਾਂ ਹੈ ਜੀ ਦੋ ਸੱਚੇ ਮਿੱਤਰ। ਇਹ ਆਪਣੇ ਬੱਚਿਆਂ ਨੂੰ ਜ਼ਰੂਰ ਸੁਣਾਓ ਜੀ, ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਜੀ। ਮਿਲਦੇ ਹਾਂ ਜੀ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।